ਓਏ ਓਏ, ਤੈਨੂੰ ਦੀਦਾ ਕੁਛ ਨਾ? ਤੈਨੂੰ ਕਿੰਨੀ ਵਾਰ ਸਮਝਾਇਆ ਮੈਂ ਪੰਜਾਬੀ ਚ, ਤੁਹਾਨੂੰ ਸਮਝ ਨਹੀਂ ਪੈਂਦੀ? ਕੀ ਦੇਖਦਾ ਕੀ ਆਵਾ ਬੰਦ ਕਰਾਉ ਬਾਈ।
ਪਿਛਲੇ 10 ਸਾਲਾਂ ਤੋਂ ਸੁਖਦੀਪ ਮੰਜੇ ਤੇ ਪਿਆ।
ਮੈਨੂੰ ਇੱਕ ਦਿਨ ਕਹਿੰਦਾ, ਮੈਂ ਨਹੀਂ, ਮੈਂ ਕੰਮ ਤੇ ਨਹੀਂ ਜਾਣਾ। ਮੈਂ ਕਿਹਾ ਚੱਲ ਨਾ ਜਾ। ਉਹ ਤੋਂ ਬਾਅਦ ਇਹ ਉੱਠਿਆ ਹੀ ਨਹੀਂ ਹੈਗਾ, ਫਿਰ ਘਰੋਂ ਨਹੀਂ ਬਾਹਰ ਨਿਕਲਿਆ।
ਹਜ਼ਾਰ ਵਾਰ ਸਮਝਾਇਆ, ਤੇਰੇ ਖਾਣਾ ਹੀ ਪੈਂਦੀ ਗੱਲ ਕਿਹੜਾ ਕਹੇ ਤੇ।
ਅੱਜ ਚਾਦਰ ਵੀ ਉੱਤੇ ਲੈਣ ਜੋਗੀ ਤਾਕਤ ਨਹੀਂ ਸਰੀਰ ਦੇ ਵਿੱਚ ਵੀ ਆਪਦੇ ਉੱਪਰ ਇਦਾਂ ਚਾਦਰ ਵੀ ਲੈ ਸਕੇ। ਸਰੀਰ ਤੇ ਕਿੰਨੀ ਕਿੰਨੀ ਮੈਲ ਚੜੀ ਆ, ਨਹਾਉਂਦਾ ਨਹੀਂ, ਇਸ਼ਨਾਨ ਨਹੀਂ ਕਰਦਾ, ਪਿੰਡੇ ਨੂੰ ਹੱਥ ਨਹੀਂ ਲਾਉਣ ਦਿੰਦਾ। ਤੇ ਸਿਰ 'ਚ ਜਟਾਵਾਂ ਦਾ ਦੇਖੋ ਕਿੱਡਾ ਜੂੜਾ ਜਿਹੜਾ ਗੁੱਛਾ ਬਣਿਆ ਪਿਆ, ਦਾੜਾ ਕਿੱਡਾ ਕਿੱਡਾ, ਉਹਦੇ 'ਚ ਵੀ ਜਟਾਵਾਂ ਬਣੀਆਂ ਪਈਆਂ, ਹੱਡੀਆਂ ਤੇ ਮਾਸ ਘੱਟ ਆ, ਮੈਲ ਵੱਧ ਆ ਸਰੀਰ ਦੇ ਉੱਪਰ। ਚੌਂਕੀਆਂ ਭਰ ਭਰ ਹੰਭ ਗਏ, ਜਿੱਥੇ ਦੱਸਿਆ ਕੋਈ ਕਾਲੇ ਇਲਮ ਵਾਲਾ, ਕੋਈ ਕਾਲੇ ਜਾਦੂ ਵਾਲਾ, ਜਿਹੋ ਜਿਹਾ ਮਰਜ਼ੀ ਕਿਤੇ ਬਾਬਾ ਦੱਸਦਾ ਉੱਥੇ ਤੇ ਆਇਆ। ਪਰ 3000 ਦੀ ਮਹੀਨੇ ਦੀ ਦਵਾਈ ਇੱਕ ਲੋਕਾਂ ਦੇ ਕੱਪੜੇ ਪ੍ਰੈਸ ਕਰਨ ਵਾਲਾ ਬਲਜਿੰਦਰ ਸਿੰਘ ਆਪਣੇ ਇਕਲੌਤੇ ਪੁੱਤ ਲਈ ਅਫੋਰਡ ਨਹੀਂ ਸੀ ਕਰ ਪਾਉਂਦਾ। ਰੋਣਾ ਨਹੀਂ ਬਾਪੂ, ਹੁਣ ਹੌਸਲਾ ਰੱਖ, ਹੁਣ ਹੌਸਲਾ ਰੱਖ। ਸੁਖਦੀਪ ਦੀਆਂ ਬਾਹਾਂ ਸੁੱਕ ਕੇ ਆ ਦੇਖੋ ਇਦਾਂ ਸਾਡੇ ਅੰਗੂਠਿਆਂ ਵਰਗੀਆਂ ਹੋਈਆਂ ਪਈਆਂ। ਛਾਤੀ ਦੇ ਉੱਤੇ ਤੁਸੀਂ ਦੇਖੋਗੇ ਮਾੜਾ ਜਿਹਾ ਹੱਥ ਲਾਏ ਤੋਂ ਹੀ ਕਹਿੰਦਾ ਦਰਦ ਕਰਦੀ ਹੈ, ਕਿਉਂਕਿ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਿਆ।
ਆ ਸਾਡੇ ਨਾਲ ਗੁਆਂਢੀ ਨੇ ਸਾਡੇ ਸੁਖਦੀਪ ਸਿੰਘ ਮੁੰਡਾ, ਇਹਨੂੰ ਬਹੁਤ ਦੇਰ ਹੋ ਗਈ, ਮੇਰਾ ਖਿਆਲ 10-12 ਸਾਲ ਹੋ ਗਏ ਹੋਣੇ ਨੇ ਮੰਜੇ ਤੇ ਇੱਕਣੇ ਪਿਆ, ਬਹੁਤ ਔਖਾ। ਇਹਦਾ ਇਲਾਜ ਹੋ ਜਵੇ ਤਾਂ ਬਹੁਤ ਵਧੀਆ, ਤੇ ਬੱਚਾ ਆਪਣੇ ਪਿਤਾ ਨੂੰ, ਆਪਣੇ ਇਹਨਾਂ ਬੱਚਿਆਂ ਨੂੰ ਸਾਂਭ ਸੰਭਾਲ ਕਰ ਲੂਗਾ।
ਇਹ ਹਾਲਾਤ ਵਧੀਆ ਕੰਮ ਕਰਦਾ ਸੀ, ਇਹ ਬਹੁਤ ਸੋਹਣਾ ਕੰਮ ਕਰਦਾ ਸੀ, ਮੈਨੂੰ ਵੀ ਹੌਸਲਾ ਹੋ ਗਿਆ ਸੀ। ਇੱਕ ਇੱਕ ਮੁੰਡਾ, ਇੱਕ ਕੁੜੀ ਆ।
ਅੱਛਾ, ਇਹੋ ਜਿਹੀ ਕੀ ਗੱਲ ਹੋਈ ਵੀ ਮੰਜੇ ਬਹਿ ਗਿਆ ਸੀ ਇਹ ਵੀਰਾ?
ਇਹ ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋ ਗਿਆ। ਮੈਨੂੰ ਇੱਕ ਦਿਨ ਕਹਿੰਦਾ, ਮੈਂ ਨਹੀਂ, ਮੈਂ ਕੰਮ ਤੇ ਨਹੀਂ ਜਾਣਾ। ਮੈਂ ਕਿਹਾ ਚੱਲ ਨਾ ਜਾ। ਦੂਜੇ ਦਿਨ ਇਹਦੀ ਮੰਮੀ ਦਾ ਆਪਰੇਸ਼ਨ ਰੱਖਦਾ, ਇਹ ਉੱਥੇ ਗਈ ਹੋਈ ਸੀ ਉਹ। ਉਹ ਤੋਂ ਬਾਅਦ ਇਹ ਉੱਠਿਆ ਹੀ ਨਹੀਂ ਹੈਗਾ, ਫਿਰ ਘਰੋਂ ਨਹੀਂ ਬਾਹਰ ਨਿਕਲਿਆ।
ਤੇ ਤੁਸੀਂ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਪੁੱਤ ਜਾ ਕੰਮ ਕਰ?
ਬਹੁਤ ਕੀਤੀ ਆ, ਬਹੁਤ ਕੀਤੀ ਆ, ਕੁਛ ਨਹੀਂ ਜੀ ਕਰਦਾ ਇਹ, ਕੁਛ ਕਹਿੰਦਾ ਨਹੀਂ ਸੀ। ਫਿਰ ਇੱਕ ਦਿਨ ਬੋਲਣਾ ਹੀ ਬੰਦ ਹੋ ਗਿਆ ਦੋ ਚਾਰ ਗੇੜੀ।
ਜਦ ਇਹਨੂੰ ਉਤਾਰ ਲਈ, ਜਦੋਂ ਬੋਲਣਾ ਬੰਦ ਹੋ ਗਿਆ।
ਕੀ ਹੋ ਗਿਆ ਸੀਗਾ ਵੀਰੇ?
ਹੋਇਆ ਕੁਛ ਵੀ ਨਹੀਂ, ਚੰਗਾ ਭਲਾ ਕੰਮ ਤੇ ਗਿਆ ਸੀ, ਕੰਮ ਤੋਂ ਘਰ ਆਇਆ ਵਾਪਸ।
ਹੂੰ। ਹੂੰ।
ਘਰੇ ਆਇਆ, ਮੰਜੇ ਤੇ ਪਿਆ ਸੀਗਾ।
ਹੂੰ।
ਮੈਨੂੰ ਨਹੀਂ ਪਤਾ ਸੀਗਾ ਵੀ ਮੰਜੇ ਨੂੰ ਕੀ ਹੋਇਆ ਕੀ ਨਹੀਂ।
ਹੂੰ।
ਆਰਾਮ ਨਾਲ ਲੱਗੇ ਵੀ ਉੱਥੇ ਪੈਂਦਾ ਸੀ ਜਿਹੜੀ ਜਗ੍ਹਾ, ਉਸੇ ਜਗ੍ਹਾ ਆ ਕੇ ਪਿਆ।
ਹੂੰ।
ਆਰਾਮ ਦੇ ਨਾਲ ਮੰਜੇ ਤੇ ਪਿਆ, ਮਾੜੀ ਜੀ ਅੱਖਾਂ ਨੂੰ ਇੱਕਣ ਲੱਗਿਆ ਜਿਵੇਂ ਕੋਈ ਸਾਈਡ ਤੋਂ ਹਲਕਾ ਜਿਹਾ ਧੂੰਆਂ ਜਾਂ ਕਿਸੇ ਤਰ੍ਹਾਂ ਦੇ ਊਂ ਗਰਦਾ ਵਗੈਰਾ ਉੱਡਦਾ ਹੋਵੇ। ਆਰਾਮ ਨਾਲ ਮੰਜੇ ਤੇ ਪਿਆ, ਉਹਦੀ ਮਾਰੋ ਅਚਾਨਕ ਹੀ ਆ ਗੋਡੇ ਤੇ ਢੂਹੀ ਇੱਕ ਲੱਖ ਤੇ ਮਾਰਿਆ ਇੱਕਣ ਲੱਗਿਆ ਵੀ ਹਲਕੀ ਹੋ ਗਈ ਹੈ, ਲੇਕਿਨ ਹਲਕੀ ਹੋਣ ਦੀ ਵਜ੍ਹਾ ਦੁੱਗਣੀ ਕਠੋਰ ਤੇ ਟੈਟ ਜਿਹੀ ਹੋ ਗਈ ਹੈ, ਕਠੋਰ ਤੇ ਹਾਰਡ ਜਿਹੀ ਹੋ ਗਈ।
ਹੂੰ। ਹੂੰ।
ਤੇ ਮੁੜ ਕੇ ਉੱਠਣ ਦੀ ਕੋਸ਼ਿਸ਼ ਕਰਦਾ ਏ, ਆਹ ਮੋਢੇ ਆ ਜਿਹੜੇ, ਆਹ ਮੋਢੇ ਇੱਥੋਂ ਐਂ ਲੱਗਦੇ ਆ ਜਿਵੇਂ ਜਾਮ ਹੋ ਗਏ ਉਹਦੇ ਆ।
ਹੂੰ।
ਇਹ ਮੋਢਿਆਂ 'ਤੇ ਵਜ਼ਨ ਨਹੀਂ ਆਉਂਦਾ ਹੈਗਾ। ਕਈ ਵਾਰ ਧੱਕੇ ਦੇ ਨਾਲ ਆ ਕੂਹਣੀਆਂ ਦੇ ਸਹਾਰੇ ਥੋੜ੍ਹਾ ਚਿਰ ਬਹਿ ਜਾਂਦਾ ਅਤੇ ਆਹ ਜਿਹੜੀ ਆਹ ਟੂਹੀ ਆ ਨਾ, ਇਹ ਜ਼ਿਆਦਾਤਰ ਮੋੜ ਨਹੀਂ ਖਾਂਦੀ ਹੈਗੀ, ਜਿੱਕਣ ਉਹ ਅੱਗੇ ਖਾਂਦੀ ਸੀ, ਝੁਕਦੀ ਸੀ, ਉਹ ਨਹੀਂ ਕਰਦੀ ਹੈਗੀ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ।
ਹੂੰ।
ਅਤੇ ਕੁਛ ਆਹ ਹੱਥ ਹੈ ਨਾ, ਆਹ ਦੇਖੋ, ਇਹ ਦੋ ਜਿੱਕਣ ਇਹ ਅੱਗੇ ਆਹ ਹੱਥ ਬੰਦ ਹੁੰਦਾ ਏ, ਇੱਕ ਨੇ ਇਹ ਹੱਥ ਦੇ ਵਿੱਚ ਪ੍ਰੋਬਲਮ ਆ, ਇੱਕ ਨੇ ਹੱਥ ਇਹ ਹੋ ਗਿਆ ਅਤੇ ਆਹ ਗੋਡਿਆਂ ਦੀ ਆਹ ਇਹਦੇ ਕਰਕੇ ਉਹ ਹੋ ਗਿਆ, ਜਿਹਦੇ ਕਰਕੇ ਜ਼ਿਆਦਾ ਮਜ਼ਬੂਤ ਜਿਹਾ ਹੋਇਆ।
ਹੂੰ। ਹੁਣ ਪੈ ਪੈ ਦੀਆਂ ਹੋ ਗਈਆਂ ਨਾ, ਮੁੜ ਗਈਆਂ।
ਹਾਂ ਜੀ।
ਸੁਖਦੀਪ, ਓ ਸੁਖਦੀਪ, ਕੀ ਹਾਲ ਨੇ ਯਾਰ? ਕੀ ਹਾਲ ਕਰੀ ਫਿਰਦਾ ਵੀਰੇ? ਹੱਡੀਆਂ ਦਾ ਪਿੰਜਰ ਬਣਿਆ ਪਿਆ ਯਾਰ। ਕਿੰਨਾ ਸੋਹਣਾ ਸਰੀਰ ਸੀ ਤੇਰਾ, ਹੈ? ਕਿੰਨਾ ਸੋਹਣਾ ਤੂੰ ਰੰਗ ਦਾ ਕੰਮ ਕਰਦਾ ਸੀਗਾ, ਹੈਂ ਵੀਰੇ? ਕਿੰਨਾ ਵਧੀਆ ਪੇਂਟਰ ਸੀ ਤੂੰ ਸੁਖਦੀਪ। ਉੱਠ ਯਾਰ, ਕੀ ਕਰੀ ਫਿਰਦਾ ਹਾਲ ਸਰੀਰ ਦਾ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਸੁਣੀਆਂ ਜੀ ਗੱਲਾਂ, ਤੁਸੀਂ ਬਾਪੂ ਬਲਵਿੰਦਰ ਸਿੰਘ ਜੀ ਦੀਆਂ ਵੀ ਸੁਣੀਆਂ, ਬਲਜਿੰਦਰ ਸਿੰਘ ਜਿਹਨੇ ਜਨਮ ਦਿੱਤਾ, ਜਿਹਨੇ ਬਾਪੂ ਨੇ ਨਿੱਕੇ ਜਿਹੇ ਨੂੰ ਗੋਦੀ ਚੱਕ ਕੇ ਪਾਲਿਆ ਸੀ। ਦੱਸਿਆ ਪਿਛਲੇ 10 ਸਾਲਾਂ ਤੋਂ ਸੁਖਦੀਪ ਮੰਜੇ ਤੇ ਪਿਆ। ਇਹ ਵੀਰ ਅੱਜ ਚਾਦਰ ਵੀ ਉੱਤੇ ਲੈਣ ਜੋਗੀ ਤਾਕਤ ਨਹੀਂ ਸਰੀਰ ਦੇ ਵਿੱਚ ਵੀ ਆਪਦੇ ਉੱਪਰ ਇਦਾਂ ਚਾਦਰ ਵੀ ਲੈ ਸਕੇ। ਤੇ ਕਿਸੇ ਟਾਈਮ ਰੰਗ ਪੇਂਟ ਕਰਦਾ ਸੀ, ਲੋਕਾਂ ਦੇ ਘਰਾਂ 'ਚ, ਲੋਕਾਂ ਦੀਆਂ ਜ਼ਿੰਦਗੀਆਂ 'ਚ ਰੰਗ ਭਰਦਾ ਸੀ ਸੁਖਦੀਪ। ਤੇ ਅੱਜ ਆਪਦੀ ਜ਼ਿੰਦਗੀ ਵੀ ਬੇਰੰਗ ਹੋਈ ਪਈ ਆ ਸੁਖਦੀਪ ਦੀ। ਤੁਸੀਂ ਦੇਖੋ ਸੁਖਦੀਪ ਦੇ ਸਰੀਰ ਤੇ ਕਿੰਨੀ ਕਿੰਨੀ ਮੈਲ ਚੜ੍ਹੀ ਆ, ਨਹਾਉਂਦਾ ਨਹੀਂ, ਇਸ਼ਨਾਨ ਨਹੀਂ ਕਰਦਾ, ਪਿੰਡੇ ਨੂੰ ਹੱਥ ਨਹੀਂ ਲਾਉਣ ਦਿੰਦਾ। ਇਹਦੇ ਵਿੱਚ ਸੁਖਦੀਪ ਨੂੰ ਤਾਂ ਜਿਹੜੀ ਬਿਮਾਰੀ ਸੀਗੀ ਦਿਮਾਗੀ ਤੌਰ ਤੇ, ਸਿਰ 'ਚ ਜਟਾਵਾਂ ਦਾ ਦੇਖੋ ਕਿੱਡਾ ਜੂੜਾ ਜਿਹੜਾ ਗੁੱਛਾ ਬਣਿਆ ਪਿਆ, ਦਾੜਾ ਕਿੱਡਾ ਕਿੱਡਾ, ਉਹਦੇ 'ਚ ਵੀ ਜਟਾਵਾਂ ਬਣੀਆਂ ਪਈਆਂ, ਹੱਡੀਆਂ ਤੇ ਮਾਸ ਘੱਟ ਆ, ਮੈਲ ਵੱਧ ਆ ਸਰੀਰ ਦੇ ਉੱਪਰ।
ਪਰ ਇੱਕ ਅਨਪੜ੍ਹਤਾ ਜਿਹੜੀ ਸਾਡੇ ਸਮਾਜ ਦੇ ਵਿੱਚ ਆ, ਘੱਟ ਨੌਲੇਜ ਆ ਜਿਹੜੀ, ਉਹ ਜ਼ਿੰਦਗੀ ਲਈ ਖਤਰਾ ਵਾ। ਮਾਤਾ ਘੱਟ ਪੜ੍ਹੇ ਲਿਖੇ ਸੀਗੇ, ਬਾਪੂ ਵੀ ਘੱਟ ਪੜ੍ਹੇ ਲਿਖੇ ਸੀ। ਇਹਨਾਂ ਨੂੰ ਸਮਝ ਹੀ ਨਹੀਂ ਆਈ ਵੀ ਸਾਡੇ ਪੁੱਤ ਨੂੰ ਹੋਇਆ ਕੀ ਆ। ਤੇ ਜੇ ਕੋਈ ਆਂਢੀ ਗੁਆਂਢੀ, ਜਿਵੇਂ MC ਆ ਮਹੱਲੇ 'ਚ ਇਹਨਾਂ ਦੇ ਫਾਦਰ ਸਾਹਿਬ ਵਿਕਰਮ ਦੇ ਵੀਰ ਦੇ, ਇਹਨਾਂ ਨੇ ਮਦਦ ਕਰਨੀ ਚਾਹੀ ਪਿਛਲੇ 8-10 ਸਾਲਾਂ ਦੇ ਵਿੱਚ। ਨਹੀਂ, ਅਸੀਂ ਆਪਣਾ ਪੁੱਤ ਨਹੀਂ ਕਿਤੇ ਭੇਜਣਾ, ਅਸੀਂ ਨਹੀਂ ਇਲਾਜ ਕਰਾਉਣਾ। ਬਾਬਿਆਂ ਨਹੀਂ ਕੋਈ ਛੱਡਿਆ, ਕੋਈ ਜਗ੍ਹਾ ਨਹੀਂ ਛੱਡੀ, ਮੱਥੇ ਰਗੜਨ ਲਈਓ ਚੌਂਕੀਆਂ ਭਰ ਭਰ ਹੰਭ ਗਏ। ਜਿੱਥੇ ਦੱਸਿਆ ਕੋਈ ਕਾਲੇ ਇਲਮ ਵਾਲਾ, ਕੋਈ ਕਾਲੇ ਜਾਦੂ ਵਾਲਾ, ਜਿਹੋ ਜਿਹਾ ਮਰਜ਼ੀ ਕਿਤੇ ਬਾਬਾ ਦੱਸਦਾ ਉੱਥੇ ਤੇ ਆਇਆ। ਇਲਾਜ ਵੀ ਕਰਾਇਆ, ਦੱਸਦੇ ਆ 2 ਸਾਲ ਦਵਾਈਆਂ ਵੀ ਲਈਆਂ, ਪਰ 3000 ਦੀ ਮਹੀਨੇ ਦੀ ਦਵਾਈ ਇੱਕ ਲੋਕਾਂ ਦੇ ਕੱਪੜੇ ਪ੍ਰੈਸ ਕਰਨ ਵਾਲਾ ਬਲਜਿੰਦਰ ਸਿੰਘ ਆਪਣੇ ਇਕਲੌਤੇ ਪੁੱਤ ਲਈ ਅਫੋਰਡ ਨਹੀਂ ਸੀ ਕਰ ਪਾਉਂਦਾ। ਧੀ ਸੀ ਇੱਕ, ਪੁੱਤ ਸੀ ਬਸ, ਸੁਖਦੀਪ ਤੇ ਇੱਕ ਇਹਦੀ ਭੈਣ, ਉਹਦਾ ਕੀ ਨਾਮ ਬਾਪੂ ਹੈ?
ਉਹ ਸੰਦੀਪ। ਸੰਦੀਪ।
ਸੰਦੀਪ। ਰੋਣਾ ਨਹੀਂ ਬਾਪੂ, ਹੁਣ ਹੌਸਲਾ ਰੱਖ, ਹੁਣ ਹੌਸਲਾ ਰੱਖ। ਤੇ ਸੰਦੀਪ ਵਿਆਹ ਕੇ ਤੋਰੀ ਸੀ ਘਰੋਂ, ਨੂੰਹ ਲਿਆਉਣ ਦੀ ਤਿਆਰੀ ਸੀ ਘਰੇ। ਸੰਦੀਪ ਦੇ 3 ਬੱਚੇ ਹੋ ਗਏ, ਉਹਦੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ, ਉਹਦਾ ਵੀ ਤਲਾਕ ਹੋ ਗਿਆ, ਉਹ ਵੀ ਘਰੇ ਬੈਠੀ ਹੈ ਤਿੰਨੇ ਬੱਚੇ ਲਈ ਇੱਥੇ ਪਿਓ ਦੇ ਦਰ ਤੇ। ਮਾਂ ਸੁਖਦੀਪ ਦੀ ਜਿਹੜੀ ਇਹਨੂੰ ਸਾਂਭ ਸੰਭਾਲ ਕਰਦੀ ਸੀ, ਉਹ ਵੀ 3 ਮਹੀਨੇ ਹੋ ਗਏ ਤੁਰ ਗਈ ਆ। ਜਿਵੇਂ ਵੀਰ ਉਹਨਾਂ ਨੇ ਦੱਸਿਆ, ਇਹ ਲੈਣ ਵੀ ਗਏ ਘਰੋਂ ਇਲਾਜ ਲਈ, ਮਿੰਨਤ ਤਰਲਾ ਵੀ ਕੀਤਾ, ਮੰਨਿਆ ਨਹੀਂ। ਸੰਦੀਪ ਵੀਰੇ ਹੁਣੀ ਵੀ ਲੈਣ ਗਏ, ਵੀਡੀਓ ਦਿਖਾਈਆਂ, ਦੱਸਿਆ ਵੀ ਉੱਥੇ ਲੈ ਕੇ ਚੱਲਦੇ ਆ, ਉੱਥੇ ਸੁਖਦੀਪ ਠੀਕ ਹੋ ਜੂ, ਪਰ ਨਹੀਂ ਮੰਨੀ ਮਾਂ। ਕਹਿੰਦੀ ਨਹੀਂ, ਮੈਂ ਨਹੀਂ ਉੱਥੇ ਭੇਜਣਾ, ਮੇਰੇ ਪੁੱਤ ਨੂੰ ਕੁੱਟਣਗੇ ਮਾਰਨਗੇ। ਇਹਦੇ ਵਿਯੋਗ 'ਚ, ਇਹਦੇ ਦੁੱਖ 'ਚ ਉਹ ਆਪ ਤੁਰ ਗਈ ਇਸ ਦੁਨੀਆ ਤੋਂ। ਉਹਦੇ ਜਾਣ ਤੋਂ ਬਾਅਦ ਹੁਣ ਕਿਤੇ ਹਿੰਮਤ ਕਰਕੇ ਮਹੱਲੇ ਵਾਲੇ ਗਵਾਂਢੀ ਵੀਰ ਆ ਜਿਹੜੇ ਉੱਥੋਂ ਅਮਲੋਹ ਸ਼ਹਿਰ ਚੋਂ ਆਏ ਨੇ। ਇਹ ਅਮਲੋਹ ਸ਼ਹਿਰ ਦੇ ਵਿੱਚ ਕਿਹੜੇ ਰੋਡ ਤੇ ਘਰ ਆ ਜੀ?
ਰਮਦਾਸ ਮੁਹੱਲਾ ਜੀ।
ਰਮਦਾਸੀਆ ਮਹੱਲਾ ਕਿਹੜੇ ਪਾਸੇ, ਕਿੱਧਰ ਨੂੰ?
ਇਹ ਪੈਂਦਾ ਜੀ ਆਪਣਾ ਮਾਨਗੜ੍ਹ ਰੋਡ ਪੈਂਦਾ ਜੀ।
ਮਾਨਗੜ੍ਹ ਰੋਡ ਦੇ ਉੱਤੇ। ਤੇ ਉੱਥੋਂ ਅੱਜ ਇੱਥੇ ਸੁਪਨਿਆਂ ਦੇ ਘਰ ਲੈ ਕੇ ਪਹੁੰਚੇ ਆ ਸਾਡੇ ਟੀਮ ਦੇ ਮੈਂਬਰ ਨੇ ਸੰਦੀਪ ਵੀਰੇ ਹੁਣੀ। ਇਹਨਾਂ ਨਾਲ ਸਾਡੀ ਗੱਲ ਹੋਈ, ਇਹਨਾਂ ਨੇ ਵੀਡੀਓ ਬਣਾ ਕੇ ਭੇਜੀ। ਕੁਸ਼ਲ ਕੁਮਾਰ ਸਾਡੇ ਟੀਮ ਦਾ ਮੈਂਬਰ ਆ, ਉਹਨੇ ਵੀਡੀਓ ਮੈਨੂੰ ਦਿਖਾਈ। ਜਦੋਂ ਦੇਖ ਕੇ ਵੀਡੀਓ, ਇਸ ਵੀਰ ਦੀ ਇਹ ਹਾਲਤ ਦੇਖ ਕੇ ਅਸੀਂ ਵੀਰੇ ਹੁਣਾਂ ਨੂੰ ਕਿਹਾ ਵੀ ਬਾਪੂ ਨਾਲ ਵੀ ਪਹਿਲਾਂ ਗੱਲ ਕੀਤੀ ਸਾਡੇ ਟੀਮ ਮੈਂਬਰਾਂ ਨੇ, ਜਾਂ ਇਹ ਲਿਆ ਨਹੀਂ ਸਕਦੇ ਸੀ ਇਹਨੂੰ। ਫਿਰ ਸਾਡੇ ਟੀਮ ਦੇ ਮੈਂਬਰ ਸੰਦੀਪ ਵੀਰ ਹੁਣਾਂ ਨੇ ਉਪਰਾਲਾ ਕਰਕੇ ਅੱਜ ਛੋਟੇ ਹਾਥੀ ਦੇ ਵਿੱਚ ਪਾ ਕੇ ਪਿੱਛੇ ਗੱਡੀ ਦੇ ਵਿੱਚ, ਗੱਡੀ ਹੈ ਜੀ ਬਲੈਰੋ ਗੱਡੀ ਖੁੱਲੀ ਬਾਡੀ ਵਾਲੀ, ਉਹਦੇ ਵਿੱਚ ਲੈ ਕੇ ਆਏ ਨੇ ਸੁਖਦੀਪ ਨੂੰ। ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਏ। ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸਾਂ, ਦੁਆਵਾਂ, ਅਸੀਸਾਂ ਸੁਖਦੀਪ ਨੂੰ ਇੱਥੋਂ ਜਦੋਂ ਜਾਵੇ ਇਹ ਆਪਦੇ ਘਰ, ਆਪਣੇ ਪੈਰਾਂ ਸਿਰ ਤੁਰ ਕੇ ਜਾਣ ਦੇ ਵਿੱਚ ਸਹਾਈ ਹੋਣ। ਅਰਦਾਸ ਕਰਿਓ। ਸੁਖਦੀਪ ਬਾਪੂ ਦਾ ਇਕਲੌਤਾ ਸਹਾਰਾ, ਮਾਂ ਤਾਂ ਤੁਰ ਗਈ, ਬਾਪ ਜਿਉਂਦੇ ਜੀ ਆਪਣੇ ਪੁੱਤ ਨੂੰ ਰੰਗੀ ਵਸਦਾ ਦੇਖਣਾ ਚਾਹੁੰਦਾ। ਬਾਪ ਆਪਣੇ ਪੁੱਤ ਨੂੰ, ਪੁੱਤ ਦੇ ਵਿਹੜੇ ਨੂੰ ਖੁਸ਼ੀਆਂ ਨਾਲ ਭਰਿਆ ਦੇਖਣਾ ਚਾਹੁੰਦਾ। ਤੇ ਇਹ ਕੋਈ ਅਤਕਥਨੀ ਨਹੀਂ, ਹਰ ਇੱਕ ਮਾਂ-ਬਾਪ ਆਪਣੇ ਧੀਆਂ ਪੁੱਤਾਂ ਤੋਂ ਇਹੀ ਉਮੀਦ ਰੱਖਦਾ। ਇਸੇ ਲਈ ਉਹਨੂੰ ਪਾਲਦਾ, ਉਹਨੂੰ ਪੜ੍ਹਾਉਂਦਾ ਲਿਖਾਉਂਦਾ, ਉਹਨੂੰ ਦੁਨੀਆ ਦੇ ਸਾਰੇ ਵੱਲ ਸਿਖਾਉਂਦਾ। ਪਰ ਕਈ ਵਾਰੀ ਕਿਸਮਤ ਐਸਾ ਚੱਕਰ ਪਾਉਂਦੀ ਆ, ਕਈ ਵਾਰੀ ਸਾਡੀ ਡੈਸਟਨੀ ਐਸੇ ਟਰਨ ਲੈਂਦੀ ਆ, ਹੱਸਦਾ ਖੇਡਦਾ ਵਿਹੜਾ 10 ਸਾਲ ਹੋ ਗਏ। ਜਿਹੜੇ ਪੁੱਤ ਨੇ ਘਰ ਦੇ ਰੰਗ ਬਦਲਨੇ ਸੀ, ਘਰ ਦੇ ਢੰਗ ਬਦਲਨੇ ਸੀ, ਉਹ ਖੁਦ ਹੀ ਮੰਜੇ ਤੇ ਬਹਿ ਗਿਆ। ਕੀ ਹੋਇਆ, ਕਿਉਂ ਹੋਇਆ, ਕਿਵੇਂ ਹੋਇਆ, ਇਹ ਕੁਝ ਵੀ ਨਹੀਂ ਪਤਾ ਮਾਂ-ਬਾਪ ਨੂੰ। ਬਸ ਇੱਕ ਦਿਨ ਕੰਮ ਤੋਂ ਆ ਕੇ ਆਪਣੇ ਬਾਪ ਨੂੰ ਕਹਿਣ ਲੱਗਾ ਵੀ ਮੈਂ ਕੰਮ ਨਹੀਂ ਕਰਨਾ। ਚਲ ਬਾਪ ਨੇ ਕਿਹਾ ਕੋਈ ਨਾ ਪੁੱਤ ਨਾ ਕਰ, ਲਾਡਲਾ ਪੁੱਤ ਸੀ, ਇਕਲੌਤਾ ਪੁੱਤ ਸੀ, ਵੀ ਚੱਲ ਕੋਈ ਨਾ 4 ਦਿਨ ਬਾਅਦ ਚ ਕਰ ਲਊ ਕੰਮ। ਪਰ ਬਲਜਿੰਦਰ ਸਿੰਘ ਨੂੰ ਇਹ ਨਹੀਂ ਸੀ ਪਤਾ ਵੀ ਉਸ ਤੋਂ ਬਾਅਦ ਇਹਨੇ ਕਦੇ ਉਹ ਰੰਗਾਂ ਵਾਲਾ ਬੁਰਸ਼ ਚੱਕਣਾ ਹੀ ਨਹੀਂ, ਉਹ ਦੁਬਾਰਾ ਕਿਰਤ ਕਮਾਈ ਲਈ ਹੱਥ ਉੱਠਣਾ ਹੀ ਨਹੀਂ, ਜਿਹੜਾ ਹੱਥ ਅੱਜ ਇਹ ਕਹਿ ਰਿਹਾ ਵੀ ਮੈਂ ਕੰਮ ਨਹੀਂ ਕਰਨਾ। ਬਸ ਉਹ ਦਿਨ ਹਫ਼ਤਿਆਂ 'ਚ ਬਦਲ ਗਏ, ਹਫ਼ਤੇ ਮਹੀਨਿਆਂ 'ਚ ਬਦਲ ਗਏ, ਮਹੀਨੇ ਸਾਲਾਂ 'ਚ ਬਦਲ ਗਏ, ਤੇ ਇੱਕ ਦਹਾਕਾ ਹੋ ਗਿਆ, 10 ਸਾਲ ਹੋ ਗਏ ਸੁਖਦੀਪ ਸਿੰਘ ਨੂੰ ਮੰਜੇ ਤੇ ਪਏ ਨੂੰ, ਹੱਡੀਆਂ ਦਾ ਪਿੰਜਰ ਬਣਦਾ ਚਲਿਆ ਗਿਆ।
ਤੇ ਅੱਜ ਇੱਕ ਆਸ, ਇੱਕ ਉਮੀਦ ਲੈ ਕੇ ਸੁਪਨਿਆਂ ਦੇ ਘਰ ਪਹੁੰਚੇ ਆ। ਸੰਦੀਪ ਵੀਰੇ ਹੁਣਾਂ ਵੱਲੋਂ, ਵਿਕਰਮ ਵੀਰੇ ਹੁਣਾਂ ਵੱਲੋਂ, ਕੁਲਦੀਪ ਵੀਰੇ ਹੁਣਾਂ ਵੱਲੋਂ, ਕੁਲਦੀਪ ਵੀਰੇ ਨਾ? ਕੁਲਦੀਪ ਵੀਰੇ ਹੁਣਾਂ ਵੱਲੋਂ ਇੱਕ ਹੌਸਲਾ ਦੇ ਕੇ ਬਾਪੂ ਨੂੰ ਇੱਥੇ ਲੈ ਕੇ ਆਂਦਾ ਤੇ ਬਾਪੂ ਦਾ ਹੌਸਲਾ ਜਿਹੜਾ ਬਰਕਰਾਰ ਰਵੇ, ਬਾਪੂ ਹੌਸਲੇ ਦੇ ਨਾਲ ਇਸ ਪੁੱਤ ਨੂੰ ਆਪਣੇ ਨੂੰ ਇੱਥੋਂ ਤਕੜਾ ਕਰਕੇ ਲੈ ਕੇ ਜਾਵੇ। ਜਿਵੇਂ ਕਿ ਤਸਵੀਰਾਂ ਦੇਖਦੇ ਹੋ ਪਿੱਛੇ, ਜ਼ਿੰਦਗੀਆਂ ਕਿਸ ਤਰ੍ਹਾਂ ਬਦਲਦੀਆਂ, ਕਿਸ ਤਰ੍ਹਾਂ ਬਾਪੂ ਗੋਪਾਲ ਹੁਣੀ, ਬਾਪੂ ਰਮੇਸ਼ ਚੰਦ ਸ਼ਰਮਾ ਜੀ ਹੁਣੀ ਨਰਕ ਦੇ ਵਿੱਚੋਂ ਆਏ ਸੀ ਤੇ ਗੁਰੂ ਨੇ ਸਵਰਗ ਵਰਗਾ ਘਰ ਨਾਲ ਸਾਨੂੰ ਵੀ ਕਲਯੁਗੀ ਪਾਪੀਆਂ ਨੂੰ ਰਹਿਣ ਦਾ ਮੌਕਾ ਦਿੱਤਾ। ਸਾਡੀ ਕੋਈ ਔਕਾਤ ਨਹੀਂ, ਸਾਡੀ ਕੋਈ ਹੈਸੀਅਤ ਨਹੀਂ ਵੀ ਅਸੀਂ ਸੁਖਦੀਪ ਵੀਰੇ ਦਾ ਇਲਾਜ ਕਰਾ ਸਕੀਏ। ਸਾਡਾ ਤਾਂ ਇਹ ਸਰੀਰ ਚੰਗੇ ਲੇਖੇ ਲਾਇਆ ਗੁਰੂ ਸਾਹਿਬ ਨੇ। ਅਸੀਂ ਵਡਭਾਗੇ ਹਾਂ ਵੀ ਅਸੀਂ ਐਡੇ ਵੱਡੇ ਸੁਪਨਿਆਂ ਦੇ ਘਰ ਦਾ ਇੱਕ ਛੋਟਾ ਜਿਹਾ ਹਿੱਸਾ ਵਾਂ। ਬਸ ਅਰਦਾਸਾਂ ਦੀ ਤਾਂ ਤੁਹਾਡੀਆਂ ਦੀ ਲੋੜ ਆ। ਤੁਹਾਡੀਆਂ ਦੁਆਵਾਂ ਨੇ, ਅਰਦਾਸਾਂ ਨੇ ਤੇ ਅਸੀਸਾਂ ਨੇ ਕਰਨਾ ਸੁਖਦੀਪ ਨੂੰ ਇਸ ਕਾਬਲ ਕਿ ਸੁਖਦੀਪ ਚੱਲਣ ਫਿਰਨ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ ਤੇ ਬਾਈਆਂ ਦੀ ਕੀਤੀ ਹੋਈ ਮਿਹਨਤ, ਵੀਰਾਂ ਦਾ ਕੀਤਾ ਹੋਇਆ ਉਪਰਾਲਾ ਸਫਲ ਹੋ ਜਾਵੇ ਤੇ ਬਾਪੂ ਦੇ ਸਜੋਏ ਹੋਏ ਸੁਪਨੇ ਆ ਜਿਹੜੇ ਉਹ ਪੂਰੇ ਹੋ ਜਾਣ। ਜ਼ਰੂਰ ਅਰਦਾਸ ਕਰਿਓ। ਬਾਪੂ ਕੱਪੜੇ ਪ੍ਰੈਸ ਕਰਦਾ ਕਰਦਾ, ਲੋਕਾਂ ਦੇ ਕੱਪੜਿਆਂ ਚੋਂ ਵਲ ਕੱਢਦਾ, ਲੋਕਾਂ ਦੀਆਂ ਪੈਂਟਾਂ ਸ਼ਰਟਾਂ ਦੀਆਂ ਕਰੀਜ਼ਾਂ ਬਣਾਉਂਦਾ ਬਣਾਉਂਦਾ ਅੱਜ ਆਪਣੀ ਜ਼ਿੰਦਗੀ ਨੂੰ ਵਲਾਂ ਨਾਲ ਭਰੀ ਫਿਰਦਾ। ਇਹਦੀ ਜ਼ਿੰਦਗੀ ਦੇ ਵਲ ਨਿਕਲ ਜਾਣ, ਬਾਪੂ ਦੀ ਜ਼ਿੰਦਗੀ ਨੂੰ ਵੀ ਸੇਧ ਮਿਲੇ। ਜ਼ਰੂਰ ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।